ਤੁਸੀਂ ਕਦੀ ਘਟੀ ਵਿੱਚ ਨਹੀਂ ਰਹਿੰਦੇ। ਬਹੁਤ ਸਾਰੇ ਲੋਕ ਆ ਜਿਹੜੇ ਚਰਚ ਦੇ ਵਿੱਚ ਆਉਂਦੇ ਆ, ਬਪਟਿਜ਼ਮ ਕੀਤੇ ਹੋਏ ਆ, ਪ੍ਰਾਰਥਨਾ ਵੀ ਕਰਦੇ, ਪਰ ਫਿਰ ਵੀ ਉਹਨਾਂ ਦੇ ਹਾਲਾਤ ਨਹੀਂ ਬਦਲ ਰਹੇ। ਕਿਉਂ? ਕਿਉਂਕਿ ਉਹ ਆਪਣਾ ਜੀਵਨ ਸੰਪੂਰਨਤਾਈ ਨਾਲ ਨਹੀਂ ਪਰਮੇਸ਼ਵਰ ਨੂੰ ਦਿੰਦੇ। ਉਹ ਕੰਪਰੋਮਾਈਜ਼ ਬਹੁਤ ਕਰਦੇ ਆ, ਹਾਲਾਤਾਂ ਦੇ ਨਾਲ ਕੰਪਰੋਮਾਈਜ਼, ਖਾਣ ਪੀਣ ਦੇ ਨਾਲ ਕੰਪਰੋਮਾਈਜ਼, ਇੱਥੇ ਜਾਣਾ ਕਿ ਨਹੀਂ ਜਾਣਾ ਕੰਪਰੋਮਾਈਜ਼, ਐਵਰੀਵੇਅਰ ਉਹ ਕੰਪਰੋਮਾਈਜ਼ ਕਰਦੇ। ਇਸ ਲਈ ਉਹ ਆਪਣੇ ਜੀਵਨ ਦੇ ਵਿੱਚ ਅੱਗੇ ਨਹੀਂ ਵਧਦੇ। ਪਰ ਯਾਦ ਰੱਖੋ, ਜਾਂ ਹੰਨੇ ਤੇ ਜਾਂ ਬੰਨੇ, ਦੋ ਬੇੜੀਆਂ ਵਿੱਚ ਪੈਰ ਨਹੀਂ ਰੱਖਣੇ। ਸੰਪੂਰਨਤਾਈ ਦੇ ਨਾਲ ਆਪਣਾ ਜੀਵਨ ਪਰਮੇਸ਼ਵਰ ਨੂੰ ਦੇ ਦਿਓ। ਸਹੀ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਹੁਕਮਾਂ ਨੂੰ ਫੋਲੋ ਕਰਨਾ ਸ਼ੁਰੂ ਕਰੋ, ਪਰਮੇਸ਼ਵਰ ਦੇ ਹੁਕਮਾਂ ਦੀ ਆਗਿਆਕਾਰੀ ਕਰਨੀ ਸ਼ੁਰੂ ਕਰੋ। ਅਗਰ ਲਿਖ ਦਿੱਤਾ ਕਿ 6 ਦਿਨ ਕੰਮ ਕਰ, 7ਵੇਂ ਦਿਨ ਪਰਮੇਸ਼ਵਰ ਦੇ ਘਰ ਵਿੱਚ ਆਉਣਾ ਆ, ਫਿਰ ਕੋਈ ਮਰੇ ਤੇ ਕੋਈ ਜੀਵੇ, ਤੁਸੀਂ 7ਵੇਂ ਦਿਨ ਪਰਮੇਸ਼ਵਰ ਦੇ ਘਰ ਵਿੱਚ ਹੀ ਹੋਣੇ ਚਾਹੀਦੇ। ਫਿਰ ਇਹ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ, ਮੇਰੀ ਮਾਂ ਕੀ ਕਹੂ, ਮੇਰਾ ਪਿਓ ਕੀ ਕਹੂ, ਮੇਰੀ ਭੈਣ ਕੀ ਕਹੂ, ਮੇਰਾ ਭਰਾ ਕੀ ਕਹੂ, ਚਾਚਾ ਕੀ ਕਹੂ, ਤਾਇਆ ਕੀ ਕਹੂ ਜਾਂ ਗਵਾਂਢਣ ਕੀ ਕਹੂ। ਨੋ, ਤੁਹਾਡੇ ਲਈ ਸਭ ਤੋਂ ਵੱਡੀ ਆਗਿਆਕਾਰੀ ਕਰਨੀ ਪਰਮੇਸ਼ਵਰ ਦੀ ਆਗਿਆਕਾਰੀ ਹੈ। ਹਾਲੇਲੂਇਆ। ਔਰ ਜਿਸ ਦਿਨ ਤੁਸੀਂ ਇਸ ਲੈਵਲ ਦੀ ਓਬੀਡੀਐਂਸ ਦੇ ਵਿੱਚ ਆ ਗਏ, ਇਸ ਲੈਵਲ ਦੀ ਆਗਿਆਕਾਰੀ ਕਰਨੀ ਸ਼ੁਰੂ ਕਰ ਦਿੱਤੀ, ਤੇ ਯਾਦ ਰੱਖਿਓ, ਇਕੱਲਿਆਂ ਤੁਹਾਨੂੰ ਕਦੀ ਪਰਮੇਸ਼ਵਰ ਜੀ ਨਹੀਂ ਛੱਡਣਗੇ। ਹਾਲੇਲੂਇਆ। ਔਰ ਸ਼ਰਮਿੰਦਗੀ ਤੁਹਾਡਾ ਹਿੱਸਾ ਨਹੀਂ ਹੋਊਗੀ। ਹਾਲੇਲੂਇਆ। ਤੁਸੀਂ ਉੱਚੇ ਕੀਤੇ ਜਾਓਗੇ ਔਰ ਮਹਿਮਾ ਨੂੰ ਦੇਖੋਗੇ। ਹਾਲੇਲੂਇਆ। ਅਗਰ ਵਚਨ ਦੇ ਵਿੱਚ ਲਿਖ ਦਿੱਤਾ ਕਿ ਦਸਵੰਧ ਦਿਓ, ਅੱਛਾ ਚਲੋ ਹੱਥ ਖੜੇ ਕਰੋ, ਕਿੰਨੇ ਜਾਣੇ ਤੁਹਾਡੇ ਚੋਂ ਵਫਾਦਾਰੀ ਨਾਲ ਪੂਰਾ ਦਸਵੰਧ ਦਿੰਦੇ ਆ ਪਰਮੇਸ਼ਵਰ ਦੇ ਭੈ ਦੇ ਵਿੱਚ ਰਹਿ ਕੇ, ਕਿ ਵਫਾਦਾਰੀ ਦੇ ਨਾਲ ਪੂਰਾ ਦਸਵੰਧ ਦਿੰਦੇ ਆ? Okay, thank you. ਹੁਣ ਉਹ ਹੱਥ ਖੜੇ ਕਰੋ ਜਿਨ੍ਹਾਂ ਦੇ ਜੀਵਨ ਦੇ ਵਿੱਚ ਦਸਵੰਧ ਦੀਆਂ ਬਰਕਤਾਂ ਨੂੰ ਉਹ ਦੇਖ ਰਹੇ ਆ ਕਿ ਉਹ ਦਿੰਦੇ ਆ ਤੇ ਬਰਕਤ ਵੀ ਆ ਰਹੀ ਆ। ਮਤਲਬ ਜਿਹੜੇ ਦਸਵੰਧ ਦਿੰਦੇ ਉਹਨਾਂ ਦੇ ਹੱਥ ਫਿਰ ਤੋਂ ਖੜੇ ਆ। ਹਾਲੇਲੂਇਆ। It ਮੀਨ ਕਿ ਦਸਵੰਧ ਦੇਣ ਦੀ ਅਗਰ ਬਰਕਤ ਲਿਖੀ ਆ ਤੇ ਬਰਕਤ ਨੂੰ ਤੁਸੀਂ ਲੈ ਵੀ ਰਹੇ ਆਪਣੇ ਜੀਵਨ ਦੇ ਵਿੱਚ। ਜਿਸ ਦਿਨ ਜਿਹੜੇ ਨਹੀਂ ਦਿੰਦੇ ਉਹ ਵੀ ਹੁਕਮ ਨੂੰ, ਪਰਮੇਸ਼ਵਰ ਦਾ ਹੁਕਮ ਮੰਨ ਕੇ ਪੂਰਾ ਕਰਨਗੇ, ਤਾਂ ਪਰਮੇਸ਼ਵਰ ਆਪਣੇ ਵਾਅਦੇ ਨੂੰ ਵੀ ਉਹਨਾਂ ਦੇ ਜੀਵਨ ਦੇ ਵਿੱਚ ਪੂਰਾ ਕਰਨਗੇ। ਹਾਲੇਲੂਇਆ। ਬਹੁਤ ਸਾਰੇ ਲੋਕ ਆ ਉਹ ਉਸ ਲੈਵਲ ਦੀ ਬਲੇਸਿੰਗ ਦੇ ਵਿੱਚ ਨਹੀਂ ਆ ਜਿਸ ਲੈਵਲ ਦੀ ਬਲੇਸਿੰਗ ਦੇ ਵਿੱਚ ਜਦੋਂ ਉਹ ਤੁਰੇ ਹੋਏ ਆ ਉਦੋਂ ਦੇ ਉਹ ਹੋਣੇ ਚਾਹੀਦੇ ਸੀ। ਕਿਉਂ?
Because of their compromises. ਆਪਣੇ ਸਮਝੌਤਿਆਂ ਦਾ ਕਰਕੇ, ਜਿਹੜੇ ਉਹ ਸਮਾਜ ਦੇ ਨਾਲ ਸਮਝੌਤੇ ਕਰਦੇ ਆ, ਜਿਹੜੇ ਉਹ ਆਪਣੀਆਂ ਹੀ ਸੋਚਾਂ ਦੇ ਨਾਲ ਸਮਝੌਤੇ ਕਰਦੇ ਆ, ਜਿਹੜੇ ਉਹ ਆਪਣੇ ਹੀ ਮਨ ਦੇ ਨਾਲ ਸਮਝੌਤੇ ਕਰਦੇ, ਉਹਨਾਂ ਸਮਝੌਤਿਆਂ ਦਾ ਕਰਕੇ ਉਹ ਉਸ ਲੈਵਲ ਦੀ ਬਲੇਸਿੰਗ ਨੂੰ ਨਹੀਂ ਲੈ ਪਾ ਰਹੇ ਜਿਸ ਲੈਵਲ ਤੇ ਪਰਮੇਸ਼ਵਰ ਉਹਨਾਂ ਨੂੰ ਬਲੈਸ ਕਰਨਾ ਚਾਹੁੰਦੇ ਆ। ਹਾਲੇਲੂਇਆ। ਸਮਝੌਤਾ ਨਹੀਂ ਕਰਨਾ। ਜੋ ਪਰਮੇਸ਼ਵਰ ਨੇ ਕਿਹਾ ਆ, ਉਹਨੂੰ ਪੂਰਾ ਕਰੋ। ਔਰ ਯਾਦ ਰੱਖਿਓ, ਪਰਮੇਸ਼ਵਰ ਨੇ ਤੁਹਾਨੂੰ ਕੋਈ ਵੀ ਗਲਤ ਕੰਮ ਕਰਨ ਦੇ ਲਈ ਨਹੀਂ ਕਿਹਾ। ਪਰਮੇਸ਼ਵਰ ਨੇ ਤੁਹਾਨੂੰ ਤੁਹਾਡੇ ਮਾਤਾ-ਪਿਤਾ ਦੀ ਆਗਿਆਕਾਰੀ ਕਰਨ ਦੇ ਲਈ ਵੀ ਕਿਹਾ, ਪਵਿੱਤਰਤਾਈ ਦੇ ਵਿੱਚ ਰਹਿਣ ਦੇ ਲਈ ਕਿਹਾ, ਕੰਮ ਕਰਨ ਦੇ ਲਈ ਵੀ ਕਿਹਾ ਆ, ਹਰ ਚੰਗੀ ਚੀਜ਼ ਕਰਨ ਦੇ ਲਈ ਪਰਮੇਸ਼ਵਰ ਨੇ ਕਿਹਾ। ਇਸ ਲਈ ਡਰਨ ਦੀ ਜ਼ਰੂਰਤ ਨਹੀਂ ਹੈ ਕਿ ਜੇ ਮੈਂ ਪਰਮੇਸ਼ਵਰ ਦੀ ਆਗਿਆਕਾਰੀ ਕਰਨੀ ਸ਼ੁਰੂ ਕਰ ਦਿੱਤੀ, ਖਰਿਆ ਕਿੱਡਾ ਕੁ ਵੱਡਾ ਪਾਪ ਹੋ ਜਾਣਾ। ਜਦੋਂ ਤੁਸੀਂ ਪਰਮੇਸ਼ਵਰ ਜੀ ਦੀ ਆਗਿਆਕਾਰੀ ਕਰਦੇ ਆ, ਪਾਪ ਚੋਂ ਬਾਹਰ ਆਉਂਦੇ ਆ ਔਰ ਪਰਮੇਸ਼ਵਰ ਦੀ ਬਰਕਤ ਦੇ ਵਿੱਚ ਵੜਦੇ ਆ, ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਵੜਦੇ ਆ। ਹਾਲੇਲੂਇਆ। ਤੁਸੀਂ ਅਦਭੁਤ ਰੀਤੀ ਦੇ ਨਾਲ ਬਣਾਏ ਗਏ ਆ ਔਰ ਤੁਹਾਡਾ ਮਨ, ਇੱਥੇ ਦਾਊਦ ਕੀ ਕਹਿੰਦੇ ਆ? ਕਹਿੰਦੇ ਮੇਰੀ ਜਾਨ ਇਹ ਖੂਬ ਜਾਣਦੀ ਆ, ਮੇਰਾ ਮਨ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਆ ਕਿ ਮੈਂ ਪਰਮੇਸ਼ਵਰ ਦੇ ਹੱਥਾਂ ਦੀ ਅਦਭੁਤ ਰਚਨਾ ਆ। ਹਾਲੇਲੂਇਆ। ਆਓ ਅਸੀਂ ਦੇਖਦੇ ਆ ਪਵਿੱਤਰ ਬਾਈਬਲ ਦੇ ਵਿੱਚੋਂ ਪਹਿਲਾ ਪਤਰਸ, ਉਹਦਾ 2 ਨੰਬਰ ਅਧਿਆਇ, ਉਹਦੀ 9 ਤੋਂ 12 ਦੇ ਵਿੱਚ ਆਪਾਂ ਦੇਖਦੇ ਹਾਂ। ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਵਰ ਦੀ ਖਾਸ ਪਰਜਾ ਹੋ, ਭਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ, ਜਿਨਨੇ ਤੁਹਾਨੂੰ ਹਨੇਰੇ ਤੋਂ ਆਪਣੇ ਅਚਰਜ ਚਾਨਣ ਵਿੱਚ ਸੱਦ ਲਿਆ। ਤੁਸੀਂ ਤਾਂ ਅੱਗੇ ਪਰਜਾ ਹੀ ਨਾ ਸਾਓ, ਪਰ ਹੁਣ ਪਰਮੇਸ਼ਵਰ ਦੀ ਪਰਜਾ ਹੋ ਗਏ ਹੋ। ਤੁਸਾਂ ਉੱਤੇ ਰਹਿਮ ਨਾ ਹੋਇਆ ਸੀ, ਪਰ ਹੁਣ ਰਹਿਮ ਹੋਇਆ ਹੈ। ਹੇ ਪਿਆਰਿਓ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਭਈ ਤੁਸੀਂ ਪਰਦੇਸੀ ਅਤੇ ਮੁਸਾਫਰ ਹੋ ਕੇ ਸਰੀਰਕ ਕਾਮਨਾ ਤੋਂ ਪਰੇ ਰਹੋ, ਜਿਹੜੀਆਂ ਜਾਨ ਨਾਲ ਲੜਦੀਆਂ ਹਨ, ਅਤੇ ਪਰਾਈਆਂ ਕੌਮਾਂ ਵਿੱਚ ਆਪਣੀ ਚਾਲ ਨੇਕ ਰੱਖੋ, ਭਈ ਜਿਸ ਗੱਲ ਵਿੱਚ ਉਹ ਤੁਹਾਨੂੰ ਬੁਰਿਆਰ ਜਾਣ ਕੇ ਤੁਹਾਡੇ ਵਿਰੁੱਧ ਬੋਲਦੇ ਹਨ, ਉਹ ਤੁਹਾਡੇ ਸ਼ੁਭ ਕਰਮਾਂ ਦੇ ਕਾਰਨ ਜਿਹੜੇ ਵੇਖਦੇ ਹਨ, ਉਸ ਦਿਨ ਜਦ ਉਹਨਾਂ ਉੱਤੇ ਦਇਆ ਦ੍ਰਿਸ਼ਟੀ ਹੋਵੇ, ਪਰਮੇਸ਼ਵਰ ਦੀ ਵਡਿਆਈ ਕਰਨ। Hallelujah, hallelujah. ਅਸੀਂ ਕਿਉਂ ਵੱਖਰੇ ਕੀਤੇ ਗਏ ਹਾਂ ਸੰਸਾਰ ਦੇ ਨਾਲੋਂ? ਜਾਜਕਾਂ ਦੀ ਸ਼ਾਹੀ ਮੰਡਲੀ ਹੋਣ ਦੇ ਲਈ। ਹਾਲੇਲੂਇਆ। ਪਵਿੱਤਰ ਕੌਮ ਬਣ ਜਾਈਏ ਇਸ ਲਈ, ਪਰਮੇਸ਼ਵਰ ਦੇ ਖਾਸ ਲੋਕ, ਪਰਮੇਸ਼ਵਰ ਦੀ ਖਾਸ ਪਰਜਾ ਹੋਣ ਦੇ ਲਈ ਅਸੀਂ ਸਧਾਰਨ ਲੋਕਾਂ ਦੇ ਨਾਲੋਂ ਵੱਖਰੇ ਕਰਕੇ ਐਕਸਟਰਾ ਆਰਡੀਨਰੀ ਹੋ ਗਏ ਆ, ਉੱਤਮ ਹੋ ਗਏ ਆ, ਵਿਸ਼ੇਸ਼ ਹੋ ਗਏ ਆ।
ਇਸ ਲਈ ਕਿ ਹੁਣ ਅਸੀਂ ਪਰਮੇਸ਼ਵਰ ਦੇ ਗੁਣਾਂ ਦਾ ਪ੍ਰਚਾਰ ਕਰੀਏ। ਹਾਲੇਲੂਇਆ। ਕਿਸ ਲਈ ਜੁੜੇ ਆ? ਕਿ ਹੁਣ ਅਸੀਂ ਕੀ ਕਰਨਾ ਆ? ਪਰਮੇਸ਼ਵਰ ਦੇ ਗੁਣਾਂ ਦਾ ਪ੍ਰਚਾਰ। ਤੁਸੀਂ ਇੱਥੇ ਸਾਰੇ ਜਾਣੇ ਕਹਿ ਦਿੰਦੇ ਆ ਅਸੀਂ ਪ੍ਰਚਾਰ ਕਰਾਂਗੇ। ਜੇ ਤੁਸੀਂ ਸੱਚੀ ਪਰਮੇਸ਼ਵਰ ਦੇ ਗੁਣਾਂ ਦਾ ਪ੍ਰਚਾਰ ਕਰਦੇ ਹੁੰਦੇ ਤਾਂ 33 ਸਾਲ ਹੋ ਗਏ ਇਸ ਮਿਨਿਸਟਰੀ ਨੂੰ ਸ਼ੁਰੂ ਹੋਇਆਂ, ਹੁਣ ਤੱਕ ਪੂਰੇ ਖੋਜੇਵਾਲ ਦੀਆਂ ਜ਼ਮੀਨਾਂ ਦੇ ਉੱਤੇ ਸਿਰਫ ਮਸੀਹੀ ਲੋਕ ਬੈਠੇ ਹੋਣੇ ਸੀ, ਜੇ ਤੁਸੀਂ ਸੱਚੀ ਪ੍ਰਚਾਰ ਕਰਦੇ। 12 ਚੇਲਿਆਂ ਨੇ ਪ੍ਰਚਾਰ ਕੀਤਾ ਤੇ 3 ਹਿੱਸੇ ਦੁਨੀਆ ਦੇ ਜਿਹੜੇ ਆ ਨਾ ਸੁਧਰ ਗਏ। 4 ਹਿੱਸਿਆਂ ਚੋਂ 3 ਹਿੱਸੇ ਸੁਧਰ ਗਏ। ਸਮਝ ਲੱਗੀ ਤੁਹਾਨੂੰ? ਸਿਰਫ 12 ਜਣਿਆਂ ਦੇ ਐਫਰਟ ਦੇ ਨਾਲ। ਤੇ ਜੇ 12,000 ਲੱਕ ਬੰਨ੍ਹ ਕੇ ਪ੍ਰਚਾਰ ਕਰਨਾ ਸ਼ੁਰੂ ਕਰ ਦੇਵੇ ਤੇ ਤਖਤਾ ਪਲਟ ਸਕਦਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਹਾਲਾਤ ਬਦਲ ਸਕਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅੱਜ ਪ੍ਰੋਮਿਸ ਕਰੋ, ਅੱਜ ਪ੍ਰੋਮਿਸ ਕਰੋ ਕਿ ਇਸ ਸਾਲ ਦੇ 12 ਮਹੀਨਿਆਂ ਦੇ ਵਿੱਚ ਮੈਂ 12 ਲੋਕ ਪਰਮੇਸ਼ਵਰ ਦੇ ਘਰ ਦੇ ਨਾਲ ਜੋੜਾਂਗਾ। ਹਾਲੇਲੂਇਆ। ਕਿੰਨੇ ਜਾਣੇ ਪ੍ਰੋਮਿਸ ਕਰਦੇ ਇਸ ਚੀਜ਼ ਨੂੰ? ਕਿਉਂਕਿ ਆਪਾਂ ਫਿਰ ਉਸੇ ਹਿਸਾਬ ਦੇ ਨਾਲ ਅੱਗੇ ਪਾਸਟਰ ਜੀ ਨੂੰ ਵੀ ਅਪੀਲ ਕਰਨੀ ਆ ਕਿ ਜਗ੍ਹਾ ਦਾ ਇੰਤਜ਼ਾਮ ਕਰਨ, ਕਿਉਂਕਿ ਆਪਾਂ 12 ਟਾਈਮ ਮਲਟੀਪਲਾਈ ਹੋ ਜਾਣਾ। ਹਾਲੇਲੂਇਆ। 12 ਗੁਣਾ ਵੱਧ ਜਾਣਾ ਨਾ, ਕਿਉਂਕਿ ਅਗਰ ਅਸੀਂ 12,000 ਇਸ ਜਗ੍ਹਾ ਤੇ ਬੈਠੇ ਆ ਤੇ ਹਿਸਾਬ ਕਿਤਾਬ ਲਾ ਕੇ ਦੇਖ ਲਓ ਕਿ ਫਿਰ ਆਪਾਂ ਗਾਂਹ ਕਿੰਨੇ ਹਜ਼ਾਰ ਹੋਰ ਹੋ ਜਾਣਾ, ਤਾਂ ਅਸੀਂ 1 ਲੱਖ ਨੂੰ ਕ੍ਰਾਸ ਕਰ ਜਾਣਾ ਇੱਕੋ ਸਾਲ ਦੇ ਵਿੱਚ। ਇੱਕ ਜਾਣਾ ਸਿਰਫ 12 ਲੋਕ, ਨਥਿੰਗ। ਅੱਛਾ ਇਹ ਦੱਸੋ, ਆਜੜੀ ਭੇਡਾਂ ਨੂੰ ਜਨਮ ਦਿੰਦਾ ਕਿ ਭੇਡਾਂ ਭੇਡਾਂ ਨੂੰ ਜਨਮ ਦਿੰਦੀਆਂ? ਉੱਚੀ ਬੋਲਿਓ ਮਾੜਾ ਜਿਹਾ। ਕਿੰਨੇ ਜਣੇ ਕਹਿੰਦੇ ਆਜੜੀ ਭੇਡਾਂ ਨੂੰ ਜਨਮ ਦਿੰਦਾ ਆ? ਅੱਛਾ, ਭੇਡਾਂ ਭੇਡਾਂ ਨੂੰ ਜਨਮ ਦਿੰਦੀਆਂ ਕਿੰਨੇ ਜਣੇ ਕਹਿੰਦੇ ਆ? ਠੀਕ ਹੈ। ਤੁਸੀਂ ਭੇਡਾਂ ਹੋ ਕਿ ਆਜੜੀ ਹੋ? ਤੁਸੀਂ ਭੇਡਾਂ ਹੋ ਯਿਸੂ ਮਸੀਹ ਦੀਆਂ, ਤੇ ਤੁਸੀਂ ਬੇਫਲ ਹੀ ਰਹਿਣਾ ਹੈ। ਤੁਸੀਂ ਦੁਆ ਕਰਿਆ ਕਰੋ ਪ੍ਰਭੂ ਟਵਿੰਸ ਹੋਣ ਸਾਨੂੰ ਆਤਮਿਕ ਰੀਤੀ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਟ੍ਰਿਪਲੇਟਸ ਹੋਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਸੀਂ ਫਲਦਾਰ ਹੋਵੋ ਔਰ ਭਰ ਦਿਓ। ਜੋ ਪਰਮੇਸ਼ਵਰ ਨੇ ਕਿਹਾ ਨਾ, ਵਧੋ ਫਲੋ ਔਰ ਧਰਤੀ ਨੂੰ ਭਰ ਦਿਓ, ਕੀ ਉਹ ਸਿਰਫ ਗਰਭ ਦਾ ਫਲ ਆ, ਆਤਮਾ ਦਾ ਫਲ ਨਹੀਂ? ਕਹਿੰਦਾ ਜਿਹੜਾ ਮਸੀਹ ਵਿੱਚ ਚੱਲੂਗਾ ਉਹ ਬੇਫਲ ਨਹੀਂ ਹੋਊਗਾ। ਕੀ ਉਹ ਸਿਰਫ ਗਰਭ ਦਾ ਫਲ ਆ, ਆਤਮਾ ਦਾ ਫਲ ਨਹੀਂ?
ਉਹ ਗਰਭ ਦਾ ਵੀ ਤੇ ਆਤਮਾ ਦਾ ਵੀ ਫਲ ਆ। ਹਾਲੇਲੂਇਆ। ਹੁਣ ਤੁਸੀਂ ਸਰੀਰਕ ਬੱਚਿਆਂ ਨੂੰ ਤਾਂ ਜਨਮ ਦੇ ਚੁੱਕੇ ਹੋ ਜਾਂ ਦੇ ਰਹੇ ਹੋ, ਉਹਦੇ ਨਾਲ ਨਾਲ ਆਤਮਿਕ ਬੱਚਿਆਂ ਨੂੰ ਵੀ ਜਨਮ ਦੇਣਾ ਸ਼ੁਰੂ ਕਰੋ। ਹਾਲੇਲੂਇਆ। ਔਰ ਤੁਸੀਂ ਪਰਮੇਸ਼ਵਰ ਤੋਂ ਮੰਗੋ, ਵਚਨ 'ਚ ਲਿਖਿਆ, ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਮੰਗੋ ਕਿ ਪ੍ਰਭੂ, ਇਸ ਜਨਵਰੀ ਮੰਥ ਦੇ ਵਿੱਚ, ਇਸ ਜਨਵਰੀ ਦੇ ਮਹੀਨੇ ਦੇ ਵਿੱਚ ਮੈਂ ਕਿਹਨੂੰ ਤੇਰੇ ਚਰਨਾਂ ਦੇ ਵਿੱਚ ਲੈ ਕੇ ਚੱਲਾਂ ਜਿਹੜਾ ਪਰਮਾਨੈਂਟ ਤੇਰਾ ਹੀ ਹੋ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਜਿਹਦੇ ਦੁੱਖ ਦਲਿੱਦਰ ਕੱਟੇ ਜਾਣ। ਦੁਆ ਕਰੋ, ਐਵਰੀ ਡੇ ਦੁਆ ਕਰੋ ਕਿ ਪ੍ਰਭੂ, ਮੈਨੂੰ ਦਿਖਾਓ ਮੈਂ ਕਿਹਨੂੰ ਇਸ ਮਹੀਨੇ ਤੁਹਾਡੇ ਘਰ ਦੇ ਵਿੱਚ ਲੈ ਕੇ ਜਾਣਾ ਆ। ਪ੍ਰਭੂ, ਉਸ ਬੰਦੇ ਦਾ ਨਾਮ ਮੈਨੂੰ ਦੱਸੋ, ਉਸ ਬੰਦੇ ਦੀ ਲੋਕੇਸ਼ਨ ਮੈਨੂੰ ਦੱਸੋ, ਉਸ ਬੰਦੇ ਦੀ ਤਸਵੀਰ ਮੈਨੂੰ ਨਜ਼ਰ ਆਏ। ਔਰ ਤੁਹਾਡੇ ਲਈ ਹੋਏਗਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਕਿ ਤੁਸੀਂ ਜਨਵਰੀ ਦੇ ਮਹੀਨੇ ਇੱਕ ਇੱਕ ਰੂਹ ਨੂੰ ਬਚਾਉਣ ਵਾਲੇ ਹੋ ਜਾਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿੱਦਾਂ ਹੀ ਫਰਵਰੀ ਸ਼ੁਰੂ ਹੁੰਦੀ ਆ, ਵਨਸ ਅਗੇਨ ਕਿ ਪ੍ਰਭੂ, ਇਸ ਮਹੀਨੇ ਦੇ ਵਿੱਚ ਮੈਂ ਕਿਸ ਆਤਮਿਕ ਬੱਚੇ ਨੂੰ ਜਨਮ ਦੇਣ ਜਾ ਰਿਹਾ ਹਾਂ। ਪ੍ਰਭੂ, ਮੈਨੂੰ ਦਿਖਾਓ, ਮੈਂ ਉਸ ਭੇਡ ਨੂੰ, ਉਸ ਤੁਹਾਡੇ ਚੁਣੇ ਹੋਏ ਨੂੰ, ਤੁਹਾਡੇ ਘਰ ਦੇ ਵਿੱਚ ਤੁਹਾਡੇ ਸੱਦੇ ਹੋਏ ਨੂੰ, ਬੁਲਾਏ ਹੋਏ ਨੂੰ ਲੈ ਕੇ ਜਾਵਾਂ ਕਿ ਪ੍ਰਭੂ, ਉਹ ਟਾਰਗੇਟ ਜਿਹੜਾ ਮੈਨੂੰ ਤੇਰੀ ਵੇਦੀ ਤੋਂ ਦਿੱਤਾ ਗਿਆ ਆ। This is altar of God. ਇਹ ਪਰਮੇਸ਼ਵਰ ਦੀ ਵੇਦੀ ਆ। ਔਰ ਜਦੋਂ ਇੱਥੋਂ ਕੁਝ ਬੋਲਿਆ ਜਾਂਦਾ, ਉਹਨੂੰ ਮਨੁੱਖ ਦੀ ਆਵਾਜ਼ ਨਾ ਸਮਝਿਆ ਕਰੋ। ਇਹ ਗਲਤੀ ਨਾ ਕਰਿਓ ਕਦੀ। ਉਹਨੂੰ ਮਨੁੱਖ ਦੀ ਆਵਾਜ਼ ਨਾ ਸਮਝਿਆ ਕਰੋ, ਉਹਨੂੰ ਪਰਮੇਸ਼ਵਰ ਦੇ ਆਤਮਾ ਤੋਂ ਜਾਣਿਆ ਕਰੋ। ਸਾਡੇ ਇੱਥੇ ਆਉਣ ਤੋਂ ਪਹਿਲਾਂ ਪਾਸਟਰ ਜੀ ਨੇ ਕੀ ਪ੍ਰਾਰਥਨਾ ਕੀਤੀ ਪਰਮੇਸ਼ਵਰ ਦੇ ਜਨ ਨੇ? ਪ੍ਰਭੂ, ਜੋ ਇੱਥੇ ਬੋਲਿਆ ਜਾਏ ਕਿਹਦੇ ਵੱਲੋਂ ਹੋਏ? ਪਵਿੱਤਰ ਆਤਮਾ ਤੋਂ ਹੋਏ। ਹਾਲੇਲੂਇਆ। ਔਰ ਤੁਸੀਂ ਸਭ ਨੇ ਕਿਹਾ ਆਮੀਨ। ਆਮੀਨ ਦਾ ਕੀ ਮਤਲਬ ਆ? ਕਿ ਹਾਂਜੀ, ਇਦਾਂ ਹੀ ਹੋਵੇ ਜੋ ਬੋਲਿਆ ਜਾ ਰਿਹਾ ਹੈ। ਤਾਂ ਜੇਕਰ ਤੁਸੀਂ ਆਮੀਨ ਕਹਿੰਦੇ ਆ, ਤਾਂ ਫਿਰ ਤੁਸੀਂ ਇਸ ਗੱਲ ਨੂੰ ਮੰਨੋ ਕਿ ਜੋ ਇੱਥੋਂ ਬੋਲਿਆ ਜਾਂਦਾ ਆ, ਉਹ ਪਵਿੱਤਰ ਆਤਮਾ ਦੇ ਦੁਆਰਾ ਆ, ਪਰਮੇਸ਼ਵਰ ਦੇ ਮਨ ਤੋਂ ਆ, ਪਰਮੇਸ਼ਵਰ ਦੇ ਰੂਹ ਦੇ ਦੁਆਰਾ ਆ। ਹਾਲੇਲੂਇਆ। ਤਾਂ 12।